ਇਹ ਕੀ ਹੋ ਰਿਹਾ ਵੀ? ਹੈਂ? ਆਹੀ ਕੁਛ ਕਰੀ ਜਾਇਆ ਕਰੋ ਸਾਰੀ ਦਿਹਾੜੀ।
ਥੋੜਾ ਰੰਗ ਵੱਜ।
ਫਿਰ ਥੋੜੀ ਨੂੰ ਕਾਹਤੇ ਲਾਉਣਾ? ਗਾਲਾਂ ਪੈ ਜਾਣੀਆਂ ਨੇ। ਹਟ ਜਾ ਪੁੱਤ, ਹੱਥ ਲਿਬੜਿਆ ਕਰਨਗੇ ਥੋੜੀ ਦੇ ਨਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸ਼ਾਮ ਦੇ 3:30 ਵਜੇ ਦਾ ਟਾਈਮ ਆ ਤੇ ਧੁੱਪਾਂ ਹਾਲੇ ਉਸੇ ਤਰ੍ਹਾਂ ਹੀ ਆ, ਹਾਲੇ ਮੌਸਮ ਠੰਡਾ ਜਿਹਾ ਨਹੀਂ ਹੋਇਆ ਹੈਗਾ। ਤੇ ਆਪਾਂ ਚੱਲੇ ਸੀਗੇ ਭਿੰਡੀਆਂ ਤੋੜਨ। ਮੈਂ ਕਿਹਾ ਚਲੋ ਭਿੰਡੀਆਂ ਤੋੜ ਲਈਏ। ਤੇ ਜਸਕਰਨ ਹੋਣੀ ਥੱਲੇ ਬੈਠੇ ਸੀ, ਇਹਨਾਂ ਨੂੰ ਨਾਲ ਲੈ ਕੇ ਜਾਂਦੀ ਹਾਂ। ਸਤਿ ਸ਼੍ਰੀ ਅਕਾਲ ਬੁਲਾ ਜਸਕਰਨ।
ਹੈਲੋ।
ਤੇ
ਆਹ ਦੇਖੋ, ਟਾਂਕੇ ਲਾਉਣੇ ਮਸ਼ੀਨ ਸੱਚ। ਬਿਲਡਿੰਗ
ਤੇਰੀ ਆਂਟੀ ਕਹਿੰਦੀ, ਹਰਮੇਸ਼ਾ ਭੈਣ ਕਹਿੰਦੀ ਜਸਕਰਨ ਦੇ ਦੰਦ ਕੋਕੋ ਲੈ ਗਿਆ।
ਇਹ
ਦੇਖੋ, ਇੱਕ ਤਾਂ ਆਹ ਬਣਾਈ ਬੈਠਾ ਸਹਿਜਪ੍ਰੀਤ। ਪੁੱਛਦੇ ਸੀ ਨਾ ਤੁਸੀਂ ਵੀ ਜੂਨੀਅਰ ਕੀ ਹੈ ਕਰਦਾ ਛੋਟਾ।
ਟਾਂਕੇ ਲਾਉਣੇ।
ਆਹ ਟਾਂਕੇ ਲਾਉਣ ਵਾਲੀ ਮਸ਼ੀਨ ਬਣਾਈ ਬੈਠਾ।
ਸੱਚ, ਟਾਂਕੇ ਲਾਉਣੇ ਨੇ ਉਹ।
ਬਿਲਡਿੰਗ ਕਰਨੇ ਵਾਲੀ ਮਸ਼ੀਨ। ਇੰਜੀਨੀਅਰ, ਛੋਟਾ ਇੰਜੀਨੀਅਰ। ਤੇ ਮੈਂ ਹੁਣ ਦਿਖਾਵਾਂ ਉਹਨੇ ਕਿਵੇਂ ਗਾਹ ਪਾਇਆ ਹੋਇਆ ਹੈ ਕਮਰੇ ਦੇ ਵਿੱਚ। ਪਰ ਉਹਨੇ ਨਾ ਉਹ ਡਰੈਸ ਖੋਲੀ ਹੋਈ ਆ, ਉੱਦਾਂ ਹੀ ਬੈਠਾ ਬਨੈਣ ਦੇ ਵਿੱਚ, ਤੇ ਫਿਰ ਕਾਪੀਰਾਈਟ ਨਾ ਆ ਜਾਵੇ। ਮੈਂ ਉਹਦਾ ਸਮਾਨ ਦਿਖਾਉਂਦੀ ਤੁਹਾਨੂੰ ਕਿਵੇਂ ਖਿੰਡਿਆ ਪਿਆ। ਦੇਖੋ, ਐਦਾਂ ਰੱਖੀ ਬੈਠਾ ਸਮਾਨ ਸਾਰਾ। ਤੇ ਉਹ ਪਿਆ ਉਹਦਾ ਕੂਲਰ। ਕੂਲਰ ਲੈ ਕੇ ਚੱਕ ਕੇ, ਕੂਲਰ ਨੂੰ ਇਹਨੇ ਪੇਂਟ ਕਰਤਾ। ਬਸ ਮੈਨੂੰ ਉੱਥੇ ਝਾੜੂ ਨਹੀਂ ਲਾਉਣ ਦਿੰਦਾ, ਕਹਿੰਦਾ ਮੇਰਾ ਸਮਾਨ ਨਹੀਂ ਖਿੰਡਾਉਣਾ। ਕੱਲ੍ਹ ਤਾਂ ਮੈਂ ਧੱਕੇ ਨਾਲ ਲਾ ਗਈ, ਕੱਲ੍ਹ ਤਾਂ ਮੈਂ ਧੱਕੇ ਨਾਲ ਲਾ ਗਈ ਤੀ। ਦਿਖਾਈ ਕੂਲਰ ਇਹਦਾ, ਥੱਲੇ ਰੱਖ। ਦੇਖੋ, ਕੂਲਰ ਇਹਦਾ ਬਣ ਗਿਆ। ਜਾਲੀਆਂ ਲਾਈਆਂ ਨਹੀਂ ਹਾਲੇ ਮੁੰਡੇ?
ਅੱਜ ਬਿਲਡਿੰਗ ਦਾ ਸਮਾਨ।
ਲਾਏਗਾ?
ਆਹ ਦੇਖੋ।
ਬਿਲਡਿੰਗ ਵਾਲੀ।
ਪੂਰਾ ਸਮਾਨ ਹੈ।
ਬਿਲਡਿੰਗ।
ਟੀਨਾਂ ਬਿਲਡਿੰਗ।
ਫਿਊਜ਼ ਨਾ ਉਡਾ ਦੀਂ ਬਾਬਾ, ਹੋਰੇ ਕਿਤੇ ਮੇਰੇ ਛਿੱਤਰਾਂ ਤੋਂ ਕਰ ਦੇ। ਮੈਂ ਗਾਲਾਂ ਕੱਢਣੀਆਂ ਤੇਰੇ ਪਾਪੇ ਨੇ। ਆ ਦੇਖੋ ਪੱਖਾ ਇਹਦੇ ਵਿੱਚ।
ਕੱਲ ਜਦੋਂ ਮੈਂ ਗਿਆ ਹੋਇਆ ਕਿਤੇ, ਉਦੋਂ ਲਾ।
ਆਹੋ, ਫਿਰ ਬਾਅਦ 'ਚ ਫਿਊਜ਼ ਲਾਉਂਦਾ ਫਿਰੀਏ। ਤੇ ਆਹੋ।
ਕਿਹਨੂੰ? ਕਿਹਨੂੰ ਕੀ ਹੋ ਗਿਆ?
ਲਾਈਟ ਨੂੰ ਫਿਊਜ਼ ਉਡਾ ਦਿੰਦੀ ਹੈ। ਤੇ ਦੇਖੋ ਪੇਂਟ ਕਰਕੇ ਕਿੰਨਾ
ਮੈਂ ਭਿੰਡੀਆਂ ਤੋੜ ਕੇ ਲੈ ਕੇ ਆਵਾਂ।
ਆਉਂਦੀਆਂ ਸੀ ਵੀ। ਤੇ ਕੂਲਰ ਦੇ ਲੋ ਕਿੰਨਾ ਸੋਹਣਾ ਹੋ ਗਿਆ ਪੇਂਟ ਕਰੇ ਤੇ।
ਪੱਖਾ ਬੰਦ ਕਰਿਆ ਪਿਆ। ਕਾਲੀ ਮੁਰਗੀ ਤੂੜੀ ਦਾ ਅੰਡਾ ਦਿੰਦੀ, ਦੋ ਲੱਭੇ ਨੇ।
ਹੁਣ ਚਲ ਕੋਈ ਨਾ, ਚੱਕ ਲਾ। ਤੇ ਬਸ ਇਹਦੀਆਂ ਜਾਲੀਆਂ ਰਹਿ ਗਈਆਂ, ਇਹਦਾ ਮੋਟਰ ਰੱਖੂਗਾ ਇਹਦੇ ਵਿੱਚ, ਹਨਾ।
ਮੰਮਾ, ਮੇਰੇ ਦਾਣਾ ਖਾਈ ਜਾਂਦੇ ਆ ਉਹਦੇ ਡੋਡੇ ਤੇ ਚੜ ਚੜ ਕੇ ਮੁਰਗੇ।
ਉੱਠ ਕੇ ਚਲੇ ਗਿਆ ਹੁਣ ਦੇਖੋ।
ਆ ਦੇਖੋ।
ਥੱਲੇ ਪੈਪ ਪੂਪ, ਤਾਰਾਂ ਤੂਰਾਂ, ਪਤਾ ਨਹੀਂ।
ਮੰਮਾ, ਆ ਚੱਲ ਠੀਕ ਆ, ਆ ਚੱਲ ਬਿਲਡਿੰਗ ਲਾਉਣੇ ਵਾਲਾ।
ਆਹ ਪੇਚਕਸ, ਚਾਬੀਆਂ।
ਆ ਕੀ ਚੱਕਰ ਹੈ?
ਖਬਰ ਕੀ ਕਰੀ ਜਾਂਦਾ ਹੈ। ਚਲੋ ਕਰੀ ਜਾਣ ਦੇ ਨੂੰ ਪਰੇ, ਆਪ ਚੱਕ ਲੂਗਾ। ਉਹ ਟਰੈਕਟਰ ਜੋੜਤਾ,
ਹਾਂ,
ਇੱਕ ਟਰੈਕਟਰ ਲਈ ਬੈਠਾ।
ਤਿੰਨ ਚੀਜ਼ਾਂ ਲਈ।
ਤੇ ਆਹ ਆਪਦੀ ਪਲਾਈ, ਪਤਾ ਨਹੀਂ ਕੀ ਕਹਿੰਦੇ ਨੇ ਇਹਨੂੰ, ਪਲਾਈ ਕਹਿੰਦੇ ਨੇ ਕੀ, ਇਹ ਉਹਨੇ ਆਪਦੇ ਮਾਮੇ ਤੋਂ ਮੰਗਾਈ ਆ। ਆਹ ਇਹਦਾ ਕੀ ਕਰਨਾ ਉਹਨੇ ਰੱਸੇ ਜਿਹੇ ਦਾ ਬਾਣ, ਇਹ ਵੀ ਚੱਕੀ ਬੈਠਾ।
ਆ ਪਤਾ ਨਹੀਂ ਯਾਰ ਕਾਹਦੇ ਕੰਮ ਆ ਇਹ।
ਚਲੋ।
ਨਾਲ ਲੱਭਦੇ ਮਰ ਜਾਂਦੇ ਆ ਸਾਲੇ ਲਾਟ ਚੱਕੀ ਜਾਂਦਾ। ਇਹ ਆਪਣਾ ਟੀਨਾ।
ਇੱਕ ਹਰਮੇਸ਼ ਭੈਣ ਨੇ ਇਹ ਵੀ ਮੈਸੇਜ ਕਰਿਆ ਸੀ, ਕਹਿੰਦੇ ਵੀ ਤੁਸੀਂ ਹੈ ਨਾ ਸੇਮੀਆਂ ਬਣਾ ਲਓ। ਉਹ ਬਣਾਉਂਦੇ ਹੁੰਦੇ ਨੇ ਨਾ ਦੇਸੀ ਘਿਓ ਦਾ ਤੜਕਾ ਲਾ ਕੇ ਵਿੱਚ ਇਲਾਇਚੀ ਲੂਚੀਆਂ ਪਾ ਕੇ। ਤੇ ਉਹਦੇ ਬਾਰੇ ਵੀ ਕੀ ਦੱਸੀਏ ਸੇਮੀਆਂ ਬਾਰੇ। ਸੇਮੀਆਂ ਸਾਡੇ ਘਰ ਟਿਕਦੀਆਂ ਨਹੀਂ ਜੀ, ਅਸੀਂ ਲੈ ਆਉਂਦੇ ਹਾਂ ਜੀ। ਮੁੱਲ ਦੀਆਂ ਤਾਂ ਚਲੋ ਹੁਣ ਮਿਲ ਜਾਂਦੀਆਂ ਨੇ, ਜਿਹੜੀਆਂ ਹੁੰਦੀਆਂ ਨੇ ਬਣਾਈਆਂ ਹੋਈਆਂ, ਉਹ ਆਪਣੇ ਇੱਥੇ ਦੂਰੋਂ ਮਿਲਦੀਆਂ ਨੇ, ਪਿੰਡ ਜਾਣਾ ਪੈਣਾ ਜਾਂ ਉੱਥੇ ਮੇਰੇ ਪੇਕਿਆਂ ਵੱਲੋਂ ਮਿਲਦੀਆਂ ਨੇ ਬਣੀਆਂ ਬਣਾਈਆਂ। ਸਾਡਾ ਜੀ ਸਾਈਜ਼ ਨਹੀਂ ਛੱਡਦਾ ਉਹ ਸੇਮੀਆਂ। ਜੇ ਮੈਂ ਲੈ ਕੇ ਰੱਖ ਲੂੰਗੀ, ਚਾਹੇ 4 ਕਿੱਲੋ ਲੈ ਲਾ, ਚਾਹੇ 5 ਕਿੱਲੋ ਲੈ ਲਾ, ਹੈ ਨਾ, ਉਹਨੇ ਨਾ ਉਹਨੂੰ ਤੜਕਾ ਲਾ ਕੇ ਮੈਗੀ ਬਣਾ ਬਣਾ ਖਾਈ ਜਾਂਦਾ ਹੁੰਦਾ। ਮੈਗੀ ਵਾਲਾ ਮਸਾਲਾ ਲਿਆਉਂਦਾ ਇੱਕ, ਫਿਰ ਉਹਨੂੰ ਤੜਕਾ ਲਾ ਲਾ ਮੰਗਾ ਦਿੰਦਾ। ਤੇ ਬਸ ਸਾਡੇ ਘਰ ਉਹ ਸੇਮੀਆਂ ਹੈ ਨਹੀਂ ਗੀਆਂ। ਤੇ ਹੁਣ ਜੇ ਮੁੱਲ ਦੀਆਂ ਮੰਗਾਉਣੀਆਂ, ਮੁੱਲ ਦੀਆਂ ਤਾਂ ਹੋਰ ਲੁੱਟਦੀਆਂ ਨੇ। ਉਹ ਤਾਂ ਉਹ ਹੁੰਦੀਆਂ ਨੇ ਮੈਨੂੰ ਲੱਗਦਾ ਹੈ ਨਾ, ਫੀਮੀਆਂ ਜਿਹੀ ਵਰਗੀਆਂ ਹੋਣਗੀਆਂ ਹੈ ਨਾ, ਪਤਲੀਆਂ ਪਤਲੀਆਂ। ਉਹ ਨਹੀਂ ਮਿਲਦੀਆਂ ਹੈਗੀਆਂ ਜਿਹੜੀਆਂ ਆਟੇ ਦੀਆਂ ਹੁੰਦੀਆਂ ਨੇ। ਇਹਨੂੰ ਬਹੁਤ ਆਦਤ ਸੀ ਨੂਣ ਮਿਰਚ ਵਾਲੀਆਂ ਸੇਮੀਆਂ ਖਾਣ ਦੀ, ਮਿੱਠੀਆਂ ਨਹੀਂ ਖਾਂਦਾ ਹੈਗਾ, ਨੂਣ ਮਿਰਚ ਵਾਲੀਆਂ ਹੀ ਖਾਂਦਾ ਵੱਧ।
ਲੈ ਕੇ ਆਵਾਂ ਸੇਵੀਆਂ? ਦਾਦਾ ਭੜਕਾ ਜਾਂਦਾ 20 ਤੋਂ
ਉਹ ਕੀ ਹੁੰਦੀਆਂ ਨੇ ਉਹ ਸੇਮੀਆਂ ਚੱਜ ਦੀਆਂ ਹੁੰਦੀਆਂ ਨੇ ਮੁੱਲ ਦੀਆਂ? ਘਰ ਦੀ ਸੇਮੀ ਘਰ ਦੀ ਹੁੰਦੀ ਆ। ਇੱਕ ਸੇਮੀਆਂ, ਇੱਕ ਚੌਲ ਬਹੁਤ ਬਣਾ ਬਣਾ ਖਾਂਦਾ ਨੂਣ ਮਿਰਚ ਵਾਲੇ। ਜਿਸ ਕਾਰਨ ਚੌਲਾਂ ਬਾਰੇ ਕੀ ਕਿਹਾ ਨੇ? ਹੂੰ ਚੌਲ ਵੀ ਇਹਨੇ ਆਪਦੀ ਮਾਸੀ ਤੋਂ ਘੱਟੇ ਮੰਗਾਏ ਨੇ ਜਿਸ ਕਾਰਨ ਨੇ। ਕਹਿੰਦਾ ਮਾਸੀ ਸਾਨੂੰ ਚੌਲ ਘੱਟ ਲਿਆ ਕੇ ਦੇਈ, ਕਹਿੰਦਾ ਸਾਨੂੰ ਵੀ ਭਈਆ ਬਣਾ ਦਿੰਦਾ ਸਹਿਜ ਤਾਂ। ਉਹਨੂੰ ਇਹੋ ਜਿਹੇ ਨੂਣ ਮਿਰਚ ਵਾਲੀ ਚੀਜ਼ਾਂ ਵੱਧ ਪਸੰਦ ਨੇ, ਹਨਾ? ਹਨਾ ਜੱਸ? ਅੱਜ ਕੱਲ੍ਹ ਦਾ ਮੇਰੇ ਮਗਰ ਪਿਆ ਹੋਇਆ, ਮੰਮੀ ਚੌਲ ਬਣਾ ਦੇ, ਚੌਲ ਬਣਾ ਦੇ। ਤੇ ਕੱਲ੍ਹ ਨਹੀਂ ਮੈਂ ਬਣਾਏ, ਅੱਜ ਬਣਾ ਕੇ ਦਿੱਤੇ ਨੇ ਦੁਪਹਿਰੇ ਫਿਰ ਉਹਨੂੰ।
ਤੇ ਅੱਜ ਵੈਸੇ ਤਾਂ ਉਹਨਾਂ ਨੂੰ ਛੁੱਟੀ ਸਾਜਰੇ ਹੋ ਗਈ ਸੀਗੀ, ਪਰ ਆਏ ਕਾਫੀ ਲੇਟ ਨੇ, 2:30 ਵਜੇ ਹੀ ਆਏ ਨੇ। ਬਾਕੀ ਛੋਟੀਆਂ ਕਲਾਸਾਂ ਨੂੰ ਕਰਤੀ ਸੀ, ਬੜੀਆਂ ਰੱਖ ਲਈਆਂ ਸੀ। ਕੱਲ੍ਹ ਨੂੰ ਇਹਨਾਂ ਦੇ ਸਕੂਲ 'ਚ ਨਾ MLA ਨੇ ਆਉਣਾ ਹੈ ਨਾ, MLA ਨੇ ਆਉਣਾ। ਦੋਹਾਂ ਸਕੂਲਾਂ 'ਚ ਆਉਣਾ, ਪ੍ਰਾਇਮਰੀ ਤੇ ਸਰਕਾਰੀ ਦੋਨਾਂ ਸਕੂਲਾਂ 'ਚ ਆਉਣਾ। ਹੁਣ ਪਤਾ ਨਹੀਂ ਜਸਕਰਨ ਕਹਿੰਦਾ ਮੰਮੀ ਕੱਲ੍ਹ ਨੂੰ ਜਾਣਾ ਪੈਣਾ, ਵੀ ਸੱਦਿਆ ਉਹਨਾਂ ਨੇ ਮਾਂ ਪਿਓ ਨੂੰ, ਵੀ ਮਾਪੇ ਵੀ ਆਉਣ। ਦੇਖਦੇ ਆ ਸ਼ਾਇਦ ਕੱਲ੍ਹ ਨੂੰ ਉੱਧਰ ਨੂੰ ਜਾਣਾ ਪਵੇ।
ਤੁਹਾਨੂੰ ਵੀ ਦਿਖਾਵਾਂਗੇ।
ਕੀ ਦਿਖਾਏਗਾ ਇਹਨਾਂ ਨੂੰ?
ਸਕੂਲ।
ਸਕੂਲ ਸੱਚੀ ਸੱਦਿਆ ਇਹਨਾਂ ਨੇ? ਹੋਰ ਸਾਜਰੇ ਦਾ ਟਾਈਮ ਉਹੀ ਕੰਮ, ਮੇਰੇ ਕੰਮ ਦਾ ਟਾਈਮ ਹੁੰਦਾ, ਉਹੀ ਜਾਣ ਨਹੀਂ ਕਹਿੰਦਾ ਇਹ। ਕਿਵੇਂ ਜਾਊਂਗੀ? 9
11, 10, 9 ਵਜੇ ਜਾਣਾ, 11 ਵਜੇ ਘਰੇ।
9 ਵਜੇ ਤਾਂ ਮੇਰਾ ਕੰਮ ਨਹੀਂ ਮੁੱਕਦਾ ਹੈਗਾ।
ਇੱਕ ਘੰਟਾ, ਇੱਕ ਇੱਕ ਘੰਟਾ ਉਹਨਾਂ ਨੇ ਉੱਥੇ ਰੱਖਣਾ।
ਇਹ 9 ਵਜੇ ਤਾਂ ਮੇਰਾ ਕੰਮ ਨਹੀਂ ਮੁੱਕਦਾ, ਕੰਮ ਤਾਂ ਜਾ ਕੇ ਮੁੱਕਦਾ ਮੇਰਾ 11:30 ਪੂਰਾ। ਅੱਜ ਮੁੱਕਿਆ 11:30। ਮੈਂ ਪੋਚੇ ਲਾਏ ਨੇ, ਪੋਚੇ ਲਾ ਕੇ ਫਿਰ ਡਸਟਿੰਗ ਕਰਕੇ ਫਿਰ ਵਿਹਲੀ ਹੁੰਦੀ। ਚਲੋ ਜੀ, ਚੱਲਦੇ ਆ ਭਿੰਡੀਆਂ ਤੋੜਨ, ਆਪਣੀ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਚੱਲ ਐ ਕਰ, ਪੱਖਾ ਬੰਦ ਕਰ, ਨਾਲੇ ਉਹ ਸੁੱਚ ਬੰਦ ਕਰ ਲੈ।
ਮੈਂ ਤੋਂ ਨੇ ਬੰਦ ਕਰ ਲਿਆ ਜਾਂਦਾ।
ਉਹ ਦੇ ਸਹਿਜ ਦੀ ਫੋਟੋ,
ਕਿੱਥੇ?
ਸਹਿਜ ਦੀ ਫੋਟੋ ਦੇਖਦੀ ਤੇਰਾ।
ਕਿੱਥੇ?
ਉਹ ਦੇਖ ਖੜਾ ਚੁੰਡੀਆਂ ਵਾਲਾ।
ਉਹ ਆਹ ਆ ਦੇਖੋ, ਆਪਾਂ ਕਿੱਥੇ ਪਹੁੰਚ ਗਏ, ਕਿੱਥੇ ਬੈਠੇ ਚੁੱਪ ਜਾ ਕੇ ਇੱਥੇ ਪਹੁੰਚ
ਹਾਂ, ਸਹਿਜ ਦੀ ਫੋਟੋ। ਚੱਲ ਬਾਹਰ ਚੱਕ। ਕੱਕੜੀਆਂ ਦੇਖੋ।
ਕੱਕੜੀ ਲੈ ਲੈ।
ਨਾ ਨਾ, ਬਸ ਥੋੜੀ ਬੜੀ ਹੁੰਦੀ ਜਦੋਂ ਤੋੜ ਕੇ ਖਾ ਲੈਂਦੇ ਨਾਲ ਦੀ ਨਾਲ, ਮੋਟੀ ਵੀ ਨਹੀਂ ਹੋਣ ਦਿੰਦੇ ਕੱਕੜੀ।
ਲੈ ਲੈ। ਖਾ ਲੈਂਦੇ।
ਫੁੱਲ ਬਹੁਤ ਆ।
ਲੈ ਲਾ।
ਨਹੀਂ ਪੁੱਤ, ਹਾਲੇ ਦੇਖ ਤੋੜਤੀ ਨਹੀਂ, ਚੂਹਾ ਹੀ ਤੋੜਤਾ।
ਉਹ ਟੁੱਟ ਗਿਆ।
ਟੁੱਟ ਗਿਆ, ਜੇ ਤੋੜਿਆ ਤਾਂ ਹੀ ਟੁੱਟਿਆ।
ਮੈਂ ਕਿੱਥੇ ਗਈ, ਕਿੱਥੇ ਟੁੱਟ ਗਿਆ।
ਸਹਿਜਪ੍ਰੀਤ ਲੱਗ ਗਿਆ ਭਿੰਡੀਆਂ ਤੋੜਨ, ਆਪਾਂ ਵੀ ਚੱਲਦੇ ਹਾਂ। ਲਓ ਜੀ, ਇੱਥੇ ਲੱਗ ਗਏ ਸੀਗੇ ਆਪਾਂ ਭਿੰਡੀਆਂ ਤੋੜਨ। ਸਹਿਜਪ੍ਰੀਤ ਇੱਕ ਪਾਸੇ ਤੋੜ ਰਿਹਾ ਸੀਗਾ, ਮੈਂ ਇੱਧਰ ਤੋੜ ਰਹੀ ਸੀਗੀ। ਇੱਧਰ ਆਪਣੀਆਂ ਦੋਏ ਵੱਟਾਂ ਨੇ, ਪਰਲੇ ਮੇਰੇ ਬੈਕ ਸਾਈਡ ਨਾ ਉੱਧਰ ਕੈਰੀ ਬੀਜੀ ਹੋਈ ਆਪਾਂ ਨੇ, ਅਤੇ ਜਿੰਨੀਆਂ ਕੁ ਹੈਗੀਆਂ ਨੇ ਤੋੜ ਲਾਂਗੇ। ਹੌਲੀ ਹੌਲੀ ਉਤਰਨ ਲੱਗਦੀਆਂ ਨੇ, ਅੱਜ ਦੇਖਦੇ ਹਾਂ ਕਿੰਨੀਆਂ ਕੁ ਉਤਰਦੀਆਂ ਨੇ। ਬਾਕੀ ਜੀ ਇਹ ਹੈਗੀ ਆਪਣੇ ਪਿੰਡਾਂ ਦੀ ਸਕੂਨ ਭਰੀ ਜ਼ਿੰਦਗੀ ਹੈ ਨਾ, ਬਿਨਾਂ ਸ਼ੋਰ ਸ਼ਰਾਬੇ ਤੋਂ ਅਤੇ ਪ੍ਰਦੂਸ਼ਣ ਤੋਂ ਬਗੈਰ ਹੈ ਨਾ। ਆਪਾਂ ਖੇਤਾਂ ਦੇ ਵਿੱਚ ਰਹਿੰਦੇ ਹਾਂ ਅਤੇ ਆਪਣਾ ਇੱਧਰ ਸ਼ਾਂਤ ਮਾਹੌਲ ਆ ਆਪਣੇ ਵੱਲ, ਅਤੇ ਹਰਿਆਵਲ ਚਾਰ ਚੁਫੇਰੇ, ਅਤੇ ਆਪਦੇ ਘਰ ਦੀ ਸਬਜ਼ੀ ਬਿਨਾਂ ਸਪਰੇਹਾਂ ਤੋਂ, ਰੇਹਾਂ ਤੋਂ। ਅਤੇ ਇਹ ਹੁੰਦਾ ਜੀ ਪਿੰਡਾਂ 'ਚ ਰਹਿਣ ਦੀ ਮੌਜ, ਹੈ ਨਾ। ਸ਼ਹਿਰਾਂ ਦੇ ਵਿੱਚ ਦੇਖ ਲਓ ਕਿ ਸਭ ਕੁਛ ਮੁੱਲ ਦਾ ਏ ਅਤੇ ਪਿੰਡਾਂ ਦੇ ਵਿੱਚ ਆਪਣਾ ਸਭ ਕੁਛ ਆਪਾਂ ਘਰ ਬੀਜ ਲੈਂਦੇ ਹਾਂ, ਸਭ ਕੁਛ ਹੈਗਾ ਏ, ਹੈ ਨਾ। ਪਿੰਡਾਂ ਵਰਗੀ ਰੀਸ ਨਹੀਂ ਗੀ ਜੀ, ਜਿੱਥੇ ਮਰਜ਼ੀ ਚਲੇ ਜਾਓ। ਪਿੰਡਾਂ 'ਚ ਜਿਹੜਾ ਪਿੰਡ 'ਚ ਰਹਿ ਕੇ ਸਕੂਨ ਮਿਲਦਾ ਨਾ, ਉਹ ਕਿਤੇ ਵੀ ਨਹੀਂ ਮਿਲਦਾ ਹੈਗਾ। ਸ਼ਹਿਰ 'ਚ ਰਹਿੰਦੇ ਹਾਂ, ਉੱਥੇ ਵੀ ਹਰ ਇੱਕ ਚੀਜ਼ ਦੇ ਮੁੱਲ ਲੱਗਦਾ, ਹਰ ਇੱਕ ਚੀਜ਼ ਦਾ ਮੁੱਲ ਲੈਣੀ ਪੈਂਦੀ ਆ। ਜਿਵੇਂ ਕਿ ਉੱਥੇ ਕੂੜਾ ਵੀ ਸਿੱਟਦੇ ਨੇ, ਉਹ ਵੀ ਮੁੱਲ ਸਿੱਟਣਾ ਪੈਂਦਾ।
ਸ਼ਿਮਲਾ ਮਿਰਚ ਕਿੱਥੇ ਆ ਮੰਮਾ? ਕਿੱਥੇ ਆ?
ਕਹਿੰਦੇ, ਮੈਂ ਕਿੰਨਾ ਤੋਂ ਸੁਣਿਆ ਨਾ, ਕਹਿੰਦੇ ਸਾਡੇ ਨਾ ਉਹ ਆਉਂਦੇ ਨੇ ਕੂੜਾ ਚੱਕਣ ਵਾਲੇ, ਉਹ ਵੀ ਮੁੱਲ ਲੈ ਕੇ, ਪੈਸੇ ਲੈ ਕੇ ਜਾਂਦੇ ਨੇ ਕੂੜਾ ਚੱਕਣ ਦੇ ਵੀ।
ਕਿੱਥੇ?
ਅਤੇ ਪਾਣੀ ਵੀ ਉੱਥੇ ਮੁੱਲ, ਸਭ ਕੁਛ ਮੁੱਲ ਮਿਲਦਾ। ਪਰ ਆਪਣਾ ਇਹ ਆ ਪਿੰਡਾਂ ਵਿੱਚ ਮੌਜ,
ਆਹ ਦੇ ਉਂਗਲਾਂ ਦੇ ਕੋਲ ਮੇਰੇ ਕੋਲ।
ਸਕੂਨ ਮਿਲਦਾ ਜੀ ਪਿੰਡਾਂ ਵਿੱਚ ਰਹਿ ਕੇ। ਲਓ ਜੀ, ਹੁਣ ਥੱਲੇ ਆਏ ਹੋਏ ਸੀਗੇ, ਫਿਰ ਮੈਂ ਕਿਹਾ ਵੀ ਉੱਤੇ ਗਿਆ ਨੂੰ ਦੁਬਾਰਾ ਟਾਈਮ ਲੱਗ ਜਾਣਾ, ਫਿਰ ਕੱਖਾਂ ਦਾ ਵੀ ਨਿਬੇੜ ਦਿੱਤਾ। ਹੁਣ ਜਾ ਕੇ ਬਸ ਭਿੰਡੀਆਂ ਧੋ ਕੇ ਰੱਖਦੀ ਹਾਂ, ਜਦ ਸੁੱਕ ਜਾਣਗੀਆਂ। ਇਹਨਾਂ ਨੂੰ ਵੀ ਪਾਤੇ ਬਸ ਕੱਖ, ਨਿਬੜ ਗਿਆ ਕੱਖਾਂ ਦਾ।
ਮੰਮੀ ਦੇ।
ਲਓ ਜੀ, ਇੰਨੀ ਸਾਰੀ ਭਿੰਡੀਆਂ ਹੋ ਗਈਆਂ ਆਪਣੇ। ਆਹ ਦੋ ਚੱਪੜ ਕੱਦੂ ਜਿਹੇ ਵੀ ਤੋੜਤੇ ਸਹਿਜ ਨੇ,
ਓ ਯਾਰ ਜਿੰਨੀ ਇਹਦਾ।
ਕਹਿੰਦਾ ਖਰਾਬ ਨਾ ਹੋ ਜਾਣ। ਇਹ ਛੇਤੀ ਖਰਾਬ ਹੋ ਜਾਂਦਾ, ਪਤਾ ਨਹੀਂ ਕੀ ਗੱਲ ਆ ਚੱਪੜ ਕੱਦੂ।
ਮੰਮੀ, ਉਹ ਕਹਿੰਦਾ ਸੀਟੀ ਖੋਲ।
ਹਾਂ, ਖੋਲਦੀ ਬਸ, ਇਹਨਾਂ ਨੂੰ ਜਾ ਕੇ ਧੋਨੇ ਆ, ਫਿਰ ਸੁੱਕ ਜਾਣਗੀਆਂ ਤੇ ਫਿਰ ਚੀਰ ਲਾਂਗੇ, ਜਨਤਾ ਨਾਲ ਚੋਲੂੰਗੀ ਮੈਂ ਆ ਕੇ।
ਸੀਟੀ ਖੋਲ। ਮੰਮੀ ਕਹਿੰਦਾ ਸੀਟੀ ਖੋਲ। ਕਹਿੰਦਾ ਸੀਟੀ ਖੋਲਦਾ ਮੰਮੀ।
ਲਓ ਜੀ, ਇੱਥੇ ਲੱਗ ਗਿਆ ਆਪਾਂ ਭਿੰਡੀਆਂ ਚੀਰਨ। ਧੋ ਕੇ ਸਮਾਰ ਕੇ ਮੈਂ ਰੱਖ ਗਈ ਤੇ ਸੁੱਕ ਗਈਆਂ ਹੁਣ। ਧਾਰਾਂ ਚੋ ਜਾਂਦੀਆਂ, ਦੁੱਧ ਰਹਿੰਦਾ ਹਲੇ ਪਾਉਣ ਤੋਂ। ਜਦ ਮੈਂ ਕਿਹਾ ਕੱਟ ਦਈਏ, ਨਰਮ ਨਰਮ ਚੀਰ ਲਾਂਗੇ, ਹਨਾ। ਜਿਹੜੀ ਪੱਕੀਆਂ ਹੋਣਗੀਆਂ ਉਹ ਰਹਿਣ ਦਾਂਗੇ। ਤੇ ਉਧਰ ਲਾਏ ਹੋਈ ਸੀਗੀ ਮੇਰੀ ਮਸ਼ੀਨ, ਥੋੜ੍ਹੇ ਜਿਹੇ ਕੱਪੜੇ ਪਏ ਸੀਗੇ, ਮੈਂ ਚੱਲ ਧੋ ਦਿੰਦੀ ਹਾਂ। ਤੁਸੀਂ ਵੀ ਕਹੋਗੇ ਰਾਤ ਨੂੰ ਇਹ ਕੱਪੜੇ ਧੋਂਦੀ ਹੁੰਦੀ ਹੈ। ਇਸ ਵੇਲੇ ਠੰਡਾ ਹੋ ਜਾਂਦਾ, ਫਿਰ ਨਾਲੇ ਸਵੇਰ ਦੇ ਕੰਮਾਂ ਨੂੰ ਆਪਾਂ ਨੂੰ ਦੁਪਹਿਰ ਹੋ ਜਾਂਦੀ ਆ ਤੇ ਉਦੋਂ ਕੱਪੜੇ ਧੋਣ ਨੂੰ ਵੀ ਜੀ ਕਰਦਾ ਹੈਗਾ ਜਦੋਂ ਧੁੱਪਾਂ ਬਹੁਤ ਹੋ ਜਾਂਦੀ ਆ। ਤੇ ਨਾਲੇ ਐਂ ਆ ਸਿਖਰ ਦੁਪਹਿਰੇ 'ਚ ਫਿਰ ਰੜੀ ਜਾਂਦੇ ਨੇ ਧੁੱਪਾਂ ਕੱਪੜੇ। ਇਸ ਵੇਲੇ ਧੋਤੇ ਫਿਰ ਨਾਲੇ ਸ਼ਾਮਾਂ 'ਚ ਸੁੱਕ ਜਾਂਦੇ ਨੇ। ਹੁਣ ਕਿਹੜਾ ਉਹ ਆ, ਮੋਟੇ ਕੱਪੜੇ ਨੇ, ਪਤਲੇ ਹੀ ਨੇ, ਛੇਤੀ ਸੁੱਕ ਜਾਂਦੇ ਨੇ। ਨਾਲ ਠੰਡੇ ਠੰਡੇ ਸਾਰੇ ਕੰਮ ਹੋ ਜਾਂਦੇ ਨੇ ਆਪਣੇ ਇੱਥੇ ਬਾਹਰੋਂ ਬਾਹਰ ਚੁੱਲ੍ਹੇ ਕੋਲੇ, ਨਾਲ ਚੁੱਲ੍ਹੇ ਦੇ ਕੰਮ ਮੁੱਕ ਜਾਂਦੇ ਨੇ। ਆਹ ਤਾਂ ਪੱਕੀ ਆ, ਨਾਲੇ ਹੋਰ ਜਿਹੜੇ ਕੰਮ ਹੁੰਦੇ ਨੇ ਉਹ। ਬਸ ਥੋੜ੍ਹੇ ਨੇ, ਥੋੜ੍ਹੇ ਦੋ ਕੁ ਗੇੜਿਆਂ ਨਾਲ ਧੋਤੇ ਜਾਣਗੇ। ਨਰਮ ਨਰਮ ਭਿੰਡੀ ਵਧੀਆ ਲੱਗਦੀ।
ਬੱਚੇ ਆਪਣੇ ਖੇਲਣ ਭੱਜ ਗਏ, ਦੋਏ ਚਲੇ ਗਏ। ਮੈਨੂੰ ਲੱਗਦਾ ਜੀ ਦੋਜੀ ਹੈਗੇ, ਮੈਂ ਦੁੱਧ ਪਾਇਆ, ਮੈਂ ਫੇਰ ਆ ਕੇ ਮਿਲਦੇ ਆ ਤੁਹਾਨੂੰ। ਨਾਲੇ ਸਬਜ਼ੀ ਚੀਰ ਲੂੰਗੀ, ਫਿਰ ਮਿਲਦੇ ਆ ਦੁਬਾਰਾ। ਦੁੱਧ ਪਾਇਆ ਮੈਂ। ਭਿੰਡੀ ਆਪਣੀ ਭੁੱਜ ਗਈ। ਪਹਿਲਾਂ ਸਰ੍ਹੋਂ ਦੇ ਤੇਲ 'ਚ ਭਿੰਡੀਆਂ ਭੁੰਨੀਆਂ ਆਪਾਂ ਨੇ, ਬਾਅਦ 'ਚ ਪਿਆਜ਼ ਪਾਤਾ। ਬਸ ਹਲਕਾ ਜਿਹਾ ਬਰਾਊਨ ਕਰ ਦਿੰਦੇ ਪਿਆਜ਼। ਦੋਨੋਂ ਚੀਜ਼ਾਂ ਭੁੱਜ ਗਈਆਂ ਆਪਣੀਆਂ। ਹੁਣ ਇਹਦੇ ਵਿੱਚ ਲੂਣ ਮਿਰਚ ਪਾ ਦਾਂਗੇ। ਇਹਦੇ ਭਿੰਡੀ ਦੇ ਵਿੱਚ ਨਾ ਕਰਾਰਾ ਜਿਹਾ ਲੂਣ ਮਿਰਚ ਵਧੀਆ ਲੱਗਦਾ, ਤੇਜ਼ ਹੋਵੇ ਫਿਰ ਸਵਾਦ ਲੱਗਦੀ, ਨਹੀਂ ਨਹੀਂ ਵਧੀਆ ਲੱਗਦੀ ਹੈਗੀ। ਕੋਈ ਆਪਾਂ ਨੇ ਟਮਾਟਰ ਨਹੀਂ ਪਾਇਆ ਹੈਗਾ ਇਹਦੇ ਵਿੱਚ, ਕੋਈ ਕੁਛ ਨਹੀਂ ਪਾਇਆ ਹੈਗਾ, ਬਸ ਸਿੰਪਲ ਤਰੀਕੇ ਨਾਲ ਬਣਾ ਲਾਂਗੇ। ਹੁਣ ਭੁੰਨ ਲਾਂਗੇ ਇਹਨੂੰ ਮਸਾਲਿਆਂ ਨੂੰ, ਥੋੜ੍ਹਾ ਜਿਹਾ ਸੇਕ ਲਵਾਵਾਂਗੇ ਮਸਾਲੇ ਨੂੰ। ਥੋੜ੍ਹਾ ਚਿਰ ਤੱਕ ਇਹਨੂੰ ਥੱਲੇ ਲਾਹਾਂਗੇ। ਹੁਣ ਮਾੜੀ ਮਾੜੀ ਅੱਗ ਮੱਚਦੀ ਹੈ, ਮੈਂ ਇੰਨੀ ਅੱਗ 'ਤੇ ਨਹੀਂ ਭੁੰਨੀਆਂ ਹੈਗੀਆਂ, ਥੋੜ੍ਹੀ ਥੋੜ੍ਹੀ ਅੱਗ 'ਤੇ ਹੀ ਭੁੰਨੀਆਂ ਨੇ, ਮਿੱਠੀ ਮਿੱਠੀ ਜਿਹੀ ਅੱਗ 'ਤੇ। ਬਸ ਥੋੜ੍ਹਾ ਸੇਕ ਹੋਰ ਲਵਾ ਕੇ ਨਾ ਫਿਰ ਮੈਂ ਥੱਲੇ ਲਾ ਦੂੰਗੀ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਸਬਜ਼ੀ ਚੈੱਕ ਕਰੋ ਆਪਣੀ ਭਿੰਡੀਆਂ ਦੀ ਕਿੰਨੀ ਵਧੀਆ ਬਣੀ ਹੈ। ਇੱਥੇ ਪਈ ਆ, ਕਿੱਥੇ ਪਈ ਆ? ਉਹ ਕੁਰਸੀ ਤੇ ਸੁੱਟ ਕੇ ਆਈ ਅੰਦਰ। ਲਓ ਜੀ, ਸਬਜ਼ੀ ਚੈੱਕ ਕਰੋ ਆਪਣੀ ਭਿੰਡੀਆਂ ਦੀ ਕਿੰਨੀ ਵਧੀਆ ਬਣੀ ਆ। ਇੰਨੀ ਵਧੀਆ ਇਹ ਚੁੱਲ੍ਹੇ 'ਤੇ ਹੀ ਬਣਦੀ ਆ। ਜੇ ਆਪਾਂ ਨਾ ਗੈਸ 'ਤੇ ਬਣਾਉਂਦੇ ਹਾਂ, ਇੱਕਣ ਨਹੀਂ ਭੁੱਜਦੀ ਹੈਗੀ, ਲੇਕਿਨ ਚੁੱਲ੍ਹੇ 'ਤੇ ਭੁੱਜ ਜਾਂਦੀ ਆ। ਥੋੜ੍ਹੀ ਥੋੜ੍ਹੀ ਅੱਗ 'ਤੇ ਭੁੰਨੀ ਆ, ਜ਼ਿਆਦਾ ਨਹੀਂ ਤੇਜ਼ ਨਹੀਂ ਕਰੀ ਹੈਗੀ ਆਪਾਂ ਨੇ ਅੱਗ। ਅਤੇ ਬਾਕੀ ਜੀ ਚੁੱਲ੍ਹੇ ਦਾ ਤੁਹਾਨੂੰ ਪਤਾ ਹੀ ਆ, ਸਵਾਦ ਵੱਖਰਾ ਹੀ ਹੁੰਦਾ। ਜਿਹੜੀ ਚੁੱਲ੍ਹੇ 'ਤੇ ਚੀਜ਼ ਬਣ ਜਾਵੇ ਉਹ ਤਾਂ ਸਵਾਦ ਹੀ ਹੁੰਦੀ ਆ।
ਬਸ ਹੁਣ ਮੈਂ ਗੁੰਨੂਗੀ ਆਟਾ, ਆਟਾ ਗੁੰਨ ਕੇ ਲੱਗਦਾ ਰੋਟੀ। ਤੇ ਅੱਗ ਆਪਾਂ ਨੇ ਬੁਝਾਤੀ ਜਮੇ, ਮਤਲਬ ਮਾੜਾ ਸੇਕ ਆ, ਹੁਣ ਪਈ ਰਹੂਗੀ ਹਲੇ ਸੇਕ ਤੇ ਹੋਰ, ਜਿੰਨਾ ਚਿਰ ਮੈਂ ਆਟਾ ਸੈੱਟ ਕਰਕੇ ਲੈ ਕੇ ਆਉਂਦੀ ਹਾਂ। ਸਮਾਨ ਚੱਕਦੇ ਨੂੰ ਟਾਈਮ ਲੱਗ ਜਾਣਾ ਅੰਦਰੋਂ, ਓਨਾ ਚਿਰ ਹੋਰ ਪਈ ਰਹੂਗੀ ਇਹ। ਬਾਕੀ ਚਲੋ ਅੱਜ ਆਪਾਂ ਅੱਜ ਦੀ ਵੀਡੀਓ the and we ਇੱਥੇ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਵਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।